ਕੈਨੇਡੀ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵਰ ਨੇ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਨੂੰ ਇਕਵੰਜਵਾਂ ਰਾਜ ਬਣਨ ਦਾ ਚੱਲ ਰਹੇ ਸੁਝਾਵਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਅਜਿਹਾ ਕਦੇ ਨਹੀਂ ਹੋਵੇਗਾ। ਮੇਰੇ ਕੋਲ ਇਸ ਦੇਸ਼ ਲਈ ਖੜ੍ਹੇ ਹੋਣ ਦੀ ਤਾਕਤ ਅਤੇ ਸਮਝਦਾਰੀ ਹੈ ਤੇ ਆਉਣ ਵਾਲਾ ਰਾਸ਼ਟਰਪਤੀ ਟਰੰਪ ਨੂੰ ਮੇਰਾ ਸੰਦੇਸ਼ ਇਹ ਹੈ ਕਿ ਸਭ ਤੋਂ ਪਹਿਲਾਂ, ਸਭ ਤੋਂ ਮਹੱਤਵਪੂਰਨ, ਕੈਨੇਡਾ ਕਦੇ ਵੀ ਅਮਰੀਕਾ ਦਾ ਇਕਵੰਜਵਾਂ ਰਾਜ ਨਹੀਂ ਹੋਵੇਗਾ। ਪੋਲੀਵਰ ਨੇ ਸ਼ੁੱਕਰਵਾਰ ਨੂੰ ਸੀ ਟੀ ਵੀ ਦੇ ਨਾਲ your mining ਨਾਲ ਇੱਕ ਰਿਪੋਰਟ ਵਿੱਚ ਇਹ ਗੱਲ ਆਖੀ। ਕੈਨੇਡਾ ਦੇ ਸਾਰੇ ਆਯਾਤ ਪੱਚੀ ਫੀਸਦੀ ਟੈਰਿਫ ਦੀ ਟਰੰਪ ਦੀ ਧਮਕੀ ਤੇ ਚਰਚਾ ਕਰਨ ਲਈ ਨਵੰਬਰ ਦੇ ਅੰਤ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਮਾਰੇਲਾਗੋ ਦੀ ਅਚਾਨਕ ਯਾਤਰਾ ਤੋਂ ਬਾਅਦ ਟਰੰਪ ਨੇ ਸੋਸ਼ਲ ਮੀਡੀਆ ਤੇ ਵਾਰ-ਵਾਰ ਪੋਸਟਾਂ ਕੀਤੀਆਂ, ਜਿਸ ਵਿੱਚ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਕਿਹਾ ਗਿਆ ਤੇ ਪ੍ਰਧਾਨ ਮੰਤਰੀ ਨੂੰ ਗਵਰਨਰ ਜਸਟਿਨ ਟਰੂਡੋ ਕਹਿੰਦੇ ਨੇ। ਤੇ ਹਾਲ ਹੀ ਵਿੱਚ ਟਰੰਪ ਨੇ ਬੁੱਧਵਾਰ ਨੂੰ ਸੱਚ ਸੋਸ਼ਲ ਤੇ ਪੋਸਟ ਕੀਤਾ, ਲਿਖਦੇ ਹੋਏ ਕਿਹਾ ਕਿ ਬਹੁਤ ਸਾਰੇ ਕੈਨੇਡੀਅਨ ਚਾਹੁੰਦੇ ਨੇ ਕਿ ਕੈਨੇਡਾ ਇਕਵੰਜਵਾਂ ਰਾਜ ਬਣੇ, ਉਹ ਟੈਕਸ ਅਤੇ ਫੌਜੀ ਸੁਰੱਖਿਆ ਦੇ ਵੱਡੇ ਪੱਧਰ ਤੇ ਬਚਤ ਕਰਨਗੇ। ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਵਿਚਾਰ ਹੈ ਕੈਨੇਡਾ ਇਕਵੰਜਵਾਂ ਰਾਜ ਬਣ ਜਾਵੇ। ਇਹ ਪੁੱਛੇ ਜਾਣ ਤੇ ਕਿ ਕੀ ਸੋਚਦੇ ਨੇ ਤਾਂ ਮਜ਼ਾਕੀਆ ਨੇ ਟਰੰਪ ਨੇ ਮਜ਼ਾਕ ਕੀਤਾ ਤਾਂ ਪੋਲੀਵਰ ਨੇ ਕਿਹਾ, ਨਹੀਂ, ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਕਿ ਜਸਟਿਨ ਟਰੂਡੋ ਕਿਵੇਂ ਇੱਕ ਕੁੱਲ ਮਜ਼ਾਕ ਇਸ ਦਾ ਉਦਾਹਰਨ ਹੈ। ਉਸ ਨੇ ਹਰ ਚੀਜ਼ ਨੂੰ ਆਪਣੇ ਕੰਟਰੋਲ ਤੋਂ ਬਾਹਰ ਕਰ ਦਿੱਤਾ ਤੇ ਉਸ ਦਾ ਕੰਟਰੋਲ ਉਸ ਦੇ ਹੱਥੋਂ ਨਿਕਲ ਚੁੱਕਿਆ। ਟਰੂਡੋ ਨੇ ਅਜੇ ਤੱਕ ਟਰੰਪ ਦੇ ਜਵਾਬਾਂ ਦੇ ਸਿੱਧਾ ਜਵਾਬ ਨਹੀਂ ਦਿੱਤਾ, ਪਰ ਹੋਰ ਸੰਘੀ ਅਧਿਕਾਰਾਂ ਨੇ ਅਜੇ ਤੱਕ ਉਹਨਾਂ ਨੂੰ ਨਕਾਰਿਆ। ਵਿੱਤ ਮੰਤਰੀ ਡੋਮਿਨਿਕ ਲੇਬਲਾਂਕ ਨੇ ਵੀਰਵਾਰ ਨੂੰ ਪੱਤਰਕਾਰਾਂ ਦੁਆਰਾ ਜਾਰੀ ਟਿੱਪਣੀਆਂ ਬਾਰੇ ਪੁੱਛਿਆ ਗਿਆ ਤੇ ਕਿਹਾ ਕਿ ਟਰੰਪ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਨੇ, ਪਰ ਸਾਡੀ ਸਰਕਾਰ ਦਾ ਕੰਮ ਰਾਸ਼ਟਰਪਤੀ ਟਰੰਪ ਦੁਆਰਾ ਪੋਸਟ ਕਰਨ ਵਾਲੀ ਹਰ ਚੀਜ਼ ਦਾ ਜਵਾਬ ਦੇਣਾ ਨਹੀਂ ਹੈ। ਇਸ ਹਫ਼ਤੇ ਦੇ ਸ਼ੁਰੂ ਵਿੱਚ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਟਰੰਪ ਦੀਆਂ ਟਿੱਪਣੀਆਂ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਕੈਨੇਡਾ ਕਦੇ ਵੀ ਇਕਵੰਜਵਾਂ ਰਾਜ ਨਹੀਂ ਬਣੇਗਾ। ਸਾਬਕਾ ਉਪ ਪ੍ਰਧਾਨ ਮੰਤਰੀ ਅਤੇ ਕਿਊਬਕ ਦੇ ਪ੍ਰੀਮੀਅਰ ਜੀਨ ਚਾਰਿਸਟ ਇਸ ਦੌਰਾਨ ਟਰੰਪ ਦੀ ਟਿੱਪਣੀ ਨੂੰ ਜਾਗਰਣ ਦਾ ਕਾਲ ਕਹਿ ਰਹੇ ਨੇ। ਸਾਨੂੰ ਮਿਸਟਰ ਟਰੰਪ ਨੂੰ ਹਰ ਵਾਰ ਟਵੀਟ ਕਰਨ ਤੇ ਕੀ ਕਹਿੰਦੇ ਨੇ ਇਸ ਦੀ ਪ੍ਰਤੀਕਿਰਿਆ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਢੰਗ ਤਰੀਕੇ ਨੂੰ ਜਾਣਦੇ ਹਾਂ। ਉਹ ਸਾਡੇ ਸਿਰ ਤੇ ਮਰਦਾ ਹੈ, ਪ੍ਰਤੀਕਿਰਿਆ ਪ੍ਰਾਪਤ ਕਰਦਾ, ਜੋ ਵੀ ਅਸੀਂ ਉਸ ਨੂੰ ਦਿੰਦੇ ਹਾਂ ਉਹ ਲੈਂਦਾ ਅਤੇ ਫਿਰ ਗੱਲਬਾਤ ਕਰਦਾ ਹੈ। ਚੈਸਟਰ ਨੇ ਬੁੱਧਵਾਰ ਨੂੰ ਇੱਕ ਟੀਵੀ ਨਿਊਜ਼ ਚੈਨਲ ਨਾਲ ਇਹ ਇੰਟਰਵਿਊ ਵਿੱਚ ਗੱਲ ਕਲੀਅਰ ਕੀਤੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।